ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਅੰਮ੍ਰਿਤ ਵੇਲੇ ਜਾਗ ਕੇ ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਗੁਰੂ ਸਾਹਿਬ ਜੀ ਦੇ ਆਪਾਂ ਅੱਜ ਦਸਵੀਂ ਅਸ਼ਟਪਦੀ ਦੇ ਸੱਤਵੇਂ ਤੇ ਅੱਠਵੇਂ ਪਦ ਦੀ ਵਿਚਾਰ ਕਰਾਂਗੇ ਜੀ। ਆਪਾਂ ਦੋ ਪਦਾਂ ਦੀ ਵਿਚਾਰ ਸੰਖੇਪ ਸ਼ਬਦਾਂ ਦੇ ਵਿੱਚ। ਆਓ ਪਹਿਲਾਂ ਆਪਾਂ ਸੱਤਵੇਂ ਪਦ ਦਾ ਪਾਠ ਕਰ ਲਈਏ ਜੀ, ਤਾਂ ਕਿ ਪੰਕਤੀਆਂ ਧਿਆਨ ਵਿੱਚ ਆ ਜਾਂਦੀਆਂ। ਕਈ ਕੋਟ ਖਾਣੀ ਅਰ ਖੰਡ, ਕਈ ਕੋਟ ਆਕਾਸ ਬ੍ਰਹਮੰਡ, ਕਈ ਕੋਟ ਹੋਏ ਅਵਤਾਰ, ਕਈ ਜੁਗਤ ਕੀਨੋ ਵਿਸਥਾਰ, ਕਈ ਬਾਰ ਪਸਰਿਓ ਪਾਸਾਰ, ਸਦਾ ਸਦਾ ਇਕ ਏਕੰਕਾਰ, ਕਈ ਕੋਟ ਕੀਨੇ ਬਹੁ ਭਾਂਤ, ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ, ਤਾਂ ਕਾ ਅੰਤ ਨ ਜਾਣੈ ਕੋਏ, ਆਪੇ ਆਪ ਨਾਨਕ ਪ੍ਰਭ ਸੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਕਈ ਕੋਟ ਖਾਣੀ ਅਰ ਖੰਡ। ਇਹ ਅਕਾਲ ਪੁਰਖ ਵਾਹਿਗੁਰੂ ਨੇ ਪਿਆਰਿਓ ਜੋ ਚਾਰ ਖਾਣੀਆਂ ਬਣਾਈਆਂ, ਅੰਡਜ ਜੇਰਜ ਸੇਤਜ ਉਤਭੁਜ। ਅੰਡਜ ਦਾ ਅਰਥ ਹੁੰਦਾ ਜੀ ਆਂਡੇ ਤੋਂ ਜਿਹੜੇ ਜੀਵ ਪੈਦਾ ਹੁੰਦੇ ਆ, ਆਂਡਾ ਬਣਦਾ ਗਾ, ਆਂਡੇ ਵਿੱਚੋਂ ਜੀਵ ਪੈਦਾ ਹੁੰਦੇ ਆ, ਅੰਡਜ। ਜੇਰਜ ਹੁੰਦਾ ਜੇਰ ਤੋਂ ਪੈਦਾ ਹੋਣ ਵਾਲੇ ਜੀਵ। ਸੇਤਜ ਹੁੰਦੇ ਆ ਮੁੜਕੇ ਤੋਂ ਪੈਦਾ ਹੋਣ ਵਾਲੇ ਜੀਵ। ਅੰਡਜ ਜੇਰਜ ਸੇਤਜ ਉਤਭੁਜ, ਪਾਣੀ ਵਿੱਚ ਜੀਵ ਪੈਦਾ ਹੁੰਦੇ ਆ ਜਿਹੜੇ ਪਿਆਰਿਓ। ਆ ਬਨਸਪਤੀ ਵਿੱਚ ਵੇਖ ਕਿਵੇਂ ਜੀਵ ਪੈਦਾ ਹੁੰਦੇ ਆ। ਸੋ ਗੁਰੂ ਜੀ ਕਹਿੰਦੇ, ਹੇ ਅਕਾਲ ਪੁਰਖ ਵਾਹਿਗੁਰੂ, ਤੇਰੀਆਂ ਖਾਣੀਆਂ ਵੀ ਕਰੋੜਾਂ ਹੀ ਐ, ਕਰੋੜਾਂ ਹੀ ਐ ਮਾਲਕਾ। ਤੇ ਪ੍ਰਿਥਵੀ ਅਰ ਖੰਡ, ਪ੍ਰਿਥਵੀ ਦੇ ਭਾਗ ਵੀ ਮਾਲਕ ਜੀ ਕਰੋੜਾਂ ਹੀ ਐ। ਬਸ ਇਹਨਾਂ ਦੀ ਵੀ ਕੋਈ ਗਿਣਤੀ ਨਹੀਂ ਗੀ, ਕਿੰਨੇ ਟੋਟੇ ਹੋਏ ਪਏ ਐ ਧਰਤੀ ਦੇ। ਸਾਇੰਸ ਇਹ ਮੰਨਦੀ ਹੈ ਗੱਲ ਵੀ ਸੂਰਜ ਪਹਿਲਾਂ ਬਹੁਤ ਵੱਡਾ ਸੀਗਾ, ਉਹਦੇ ਟੋਟੇ ਹੋ ਗਏ ਦੋ।
ਇੱਕ ਧਰਤੀ ਬਣ ਗਿਆ, ਇਸ ਤਰ੍ਹਾਂ ਗ੍ਰਹਿ ਬਣ ਗਏ ਸਾਰੇ, ਟੁਕੜਿਆਂ ਵਿੱਚ ਵੰਡਿਆ ਗਿਆ। ਵੱਡਾ ਖੜਾਕ ਪੈਦਾ ਹੋਇਆ ਹੈ, ਵੱਡਾ ਧਮਾਕਾ ਹੋਇਆ ਹੈ, ਮੰਨਦੇ ਹੈ, ਸਾਊਂਡ ਆਵਾਜ਼ ਪੈਦਾ ਹੋਈ ਹੈ। ਤੇ ਬਾਣੀ ਵੀ ਕਹਿੰਦੀ ਹੈ ਵੀ ਜਿਹੜੀ ਪ੍ਰਕਿਰਤੀ ਦੀ ਸਭ ਤੋਂ ਪਹਿਲਾਂ ਆਵਾਜ਼ ਪੈਦਾ ਹੋਈ ਹੈ, ਸਾਊਂਡ ਆਵਾਜ਼। ਕੋਈ ਵੀ ਆਪਾਂ ਮਨੁੱਖ ਵੇਖਦੇ ਹਾਂ, ਜਿਹੜੇ ਮਨੁੱਖ ਨੂੰ ਪਿਆਰਿਓ ਆਵਾਜ਼ ਨਾ ਸੁਣੇ, ਉਹ ਮਨੁੱਖ ਕੀ ਹੋ ਜਾਂਦਾ ਹੈ? ਗੂੰਗਾ ਤੇ ਬੋਲਾ, ਗੂੰਗਾ ਤੇ ਬੋਲਾ ਹੋ ਜਾਂਦਾ। ਆਵਾਜ਼ ਨਾ ਸੁਣੇ ਤਾਂ ਬੋਲਾ ਹੋਵੇ ਨਾ ਮਨੁੱਖ ਤੇ ਗੂੰਗਾ ਵੀ ਹੋ ਜਾਂਦਾ ਹੈ। ਤੇ ਮਨੁੱਖ ਜਿਹਨੂੰ ਨਹੀਂ ਸੁਣਦਾ ਬੋਲਾ ਵੀ ਹੋ, ਬੋਲਾ ਵੀ ਪਹਿਲਾਂ ਤੇ ਗੂੰਗਾ ਵੀ ਹੋ ਜਾਂਦਾ ਹੈ, ਕਿਉਂਕਿ ਸ਼ਬਦਾਂ ਦੇ ਰਾਹੀਂ ਹੀ ਮਨੁੱਖ ਨੂੰ ਗਿਆਨ ਹੁੰਦਾ ਗਾ। ਬੱਚਾ ਵੇਖਿਆ ਜਦੋਂ ਆਪਾਂ ਆਵਾਜ਼ ਮਾਰਦੇ ਹਾਂ ਨਾ, ਬੜਾ ਗਹਿਰੇ ਤਲ ਤੋਂ ਬੱਚਾ ਸੁਣਦਾ, ਕਹਿੰਦੇ ਬੜੇ ਗਹਿਰੇ ਤਲ ਤੋਂ ਬੱਚਾ ਸੁਣਦਾ ਗਾ। ਬੱਚੇ ਕੋਲੇ ਤੁਸੀਂ ਚੰਗੀ ਚੀਜ਼ ਸੁਣਾਓਗੇ ਤਾਂ ਬੱਚੇ ਦੀ ਜਿਹੜੀ ਵਾਈਬ੍ਰੇਸ਼ਨ ਹੈ, ਤਰੰਗਾਂ ਹੈ, ਉਹ ਚੰਗੀਆਂ ਬਣ ਜਾਣਗੀਆਂ। ਬੱਚੇ ਕੋਲੇ ਆਪਾਂ ਮਾੜੀ ਮੰਨ ਲਓ ਵੀ ਆਵਾਜ਼ ਸਾਊਂਡ ਪੈਦਾ ਕਰਾਂਗੇ, ਬੱਚੇ ਅੰਦਰ ਉਹੋ ਜਿਹੀ ਬਿਰਤੀ ਪੈਦਾ ਹੋ ਜਾਂਦੀ, ਪਤਾ ਕੁਛ ਵੀ ਨਹੀਂ ਉਹਨੂੰ ਹਜੇ, ਗੀਤ ਦੀ ਸਮਝ ਕੋਈ ਨਹੀਂ, ਪਰ ਬੱਚਾ ਉੱਪਰ ਉਂਗਲ ਕਰਕੇ ਨੱਚਣ ਲੱਗ ਜਾਂਦਾ ਹੈ, ਇਸ ਤਰ੍ਹਾਂ ਐਂ ਕਰਨ ਲੱਗ ਜਾਂਦਾ ਹੈ, ਸਮਝ ਕੋਈ ਨਹੀਂ ਹਜੇ, ਅੰਦਰ ਕੋਈ ਸਮਝ ਨਹੀਂ ਗਈ, ਕਿਉਂਕਿ ਸਾਊਂਡ ਆਵਾਜ਼ ਮਨ ਦੇ ਉੱਤੇ ਅਸਰ ਕਰਦੀ ਹੈ। ਬਾਣੀ ਸੁਣਾਵਾਂਗੇ ਕੋਲੇ ਪਿਆਰਿਓ ਤਾਂ ਸਤਿਪੁਰਸ਼ ਇਹ ਕਹਿੰਦੇ ਹੈ ਕਿ ਮਨੁੱਖ ਦੇ ਜਦੋਂ ਨਿੱਕੇ ਹੁੰਦੇ ਕਦੇ ਕੰਨਾਂ ਵਿੱਚ ਬਾਣੀ ਪੈਣ ਲੱਗ ਜਾਵੇ ਨਾ, ਤਾਂ ਮਨੁੱਖ ਦਾ ਆਪਾ ਬਹੁਤ ਪਵਿੱਤਰ ਹੋ ਜਾਂਦਾ ਹੈ, ਨਿੱਕੇ ਹੁੰਦੇ ਕਿਤੇ ਪੈਣ ਲੱਗ ਜੇ ਕਿਤੇ, ਕਿਉਂਕਿ ਜੇ ਜਦੋਂ ਛੋਟੇ ਭਾਂਡੇ ਦੇ ਵਿੱਚੋਂ ਚੰਗੀ ਚੀਜ਼ ਪੈਣ ਲੱਗ ਜੇ ਫਿਰ ਫਿਰ ਆਪਾਂ ਉਹਨੂੰ ਫਿਰ ਹੌਲੀ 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 ਵਧੀ ਜਾਂਦੀ ਹੈ। ਤੇ ਜਦੋਂ ਵੱਡੀ ਉਮਰ ਵਿੱਚ ਜਾ ਕੇ ਪਿਆਰਿਓ ਚੀਜ਼ ਪੈਂਦੀ ਹੈ ਤਾਂ ਬਰਤਨ ਬਹੁਤ ਮੈਲਾ ਹੁੰਦਾ ਹੈ, ਬਰਤਨ ਮੈਲਾ ਹੋ ਜਾਂਦਾ, ਉਹਦੇ ਵਿੱਚੋਂ ਸਾਫ਼ ਜਿਹੜੀ ਮੈਲ ਦੀ ਸਫਾਈ ਕਰਨੀ ਔਖੀ ਹੋ ਜਾਂਦੀ ਹੈ। ਤੇ ਗੁਰੂ ਸਾਹਿਬ ਜੀ ਨੇ ਬਾਣੀ ਵਿੱਚ ਕਹਿ ਦਿੱਤਾ, ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਵੇ। ਲੋਕ ਤਨ ਨੂੰ ਧੋ ਕੇ ਕਹਿੰਦੇ ਵੀ ਅਸੀਂ ਸਾਫ਼ ਕਰ ਲਿਆ, ਪਰ ਮਨ ਤਾਂ ਮੈਲੇ ਪਿਆ, ਵਿਚਾਰ ਤਾਂ ਮੈਲੇ ਪਏ ਅੰਦਰ ਨਾ। ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ। ਹਾਂ, ਸਰੀਰ ਦੀ ਰਹਿਤ ਮਰਿਆਦਾ ਹੋਣੀ ਜ਼ਰੂਰੀ ਹੈ, ਪਰ ਚੇਤੇ ਰੱਖਿਓ ਵੀ ਲਿਬੜੇ ਪੈਰੀਂ ਕਦੇ ਗੁਰੂ ਦੀ ਹਜ਼ੂਰੀ ਵਿੱਚ ਬਹਿ ਗਏ ਆ ਕੇ, ਪੈਰ ਵੀ ਨਾ ਸਾਫ਼ ਹੋਣ, ਕੱਪੜੇ ਵੀ ਨਾ ਸਾਫ਼ ਹੋਣ, ਇਹ ਵੀ ਨਹੀਂ ਨਾ, ਰਹਿਤ ਮਰਿਆਦਾ ਵੀ ਜ਼ਰੂਰੀ ਹੈ। ਪਰ ਇਹ ਵੀ ਨਹੀਂ ਕਦੇ ਇਕੱਲੀ ਉਤਲੇ ਚਿੱਟੇ ਕੱਪੜੇ ਹੋਣ, ਅੰਦਰੋਂ ਕਰਤੂਤਾਂ ਮਾੜੀਆਂ ਕਰਦਾ ਫਿਰਦਾ ਹੋਵੇ, ਇਹ ਵੀ ਨਹੀਂ ਗੱਲ ਹੈਗੀ। ਸੋ ਮਨ ਮੈਲਾ ਸਭ ਕੁਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਵੇ। ਸੋ ਇਹ ਪ੍ਰਮਾਤਮਾ ਨੇ ਇਸ ਤਰ੍ਹਾਂ ਜੋ ਸਾਰੀ ਸ੍ਰਿਸ਼ਟੀ ਸਾਜੀ, ਕਰੋੜਾਂ ਹੀ ਆ ਗੁਰੂ ਜੀ ਕਹਿੰਦੇ। ਕਈ ਕੋਟ ਆਕਾਸ ਬ੍ਰਹਮੰਡ, ਕਰੋੜਾਂ ਹੀ ਆਕਾਸ਼ ਹੈ, ਕਰੋੜਾਂ ਹੀ ਬ੍ਰਹਮੰਡ ਹੈ ਪਿਆਰਿਓ। ਕਈ ਕੋਟ ਹੋਏ ਅਵਤਾਰ। ਅਵਤਾਰ ਦਾ ਅਰਥ ਇੱਥੇ ਨਾ ਪਿਆਰਿਓ ਜਨਮ ਆਂਦਾ, ਜਨਮ ਲਿਆ ਜਿਨ੍ਹਾਂ ਨੇ, ਕਰੋੜਾਂ ਹੀ ਗੁਰੂ ਜੀ ਕਹਿੰਦੇ ਦੁਨੀਆ ਇੱਥੇ ਜਨਮ ਲੈ ਰਹੀ ਹੈ। ਕਈ ਜੁਗਤ ਕੀਨੋ ਵਿਸਥਾਰ, ਕਈ ਜੁਗਤੀਆਂ ਦੇ ਨਾਲ ਪ੍ਰਮਾਤਮਾ ਨੇ ਆਪਣੇ ਪਸਾਰੇ ਦਾ ਵਿਸਥਾਰ ਕੀਤਾ ਹੋਇਆ। ਗੁਰੂ ਜੀ ਕਹਿੰਦੇ ਅੱਗੇ ਕਲਾ ਵਰਤਾਈ ਜਾਂਦਾ ਅਕਾਲ ਪੁਰਖ ਵਾਹਿਗੁਰੂ ਪਿਆਰਿਓ। ਦੇਖਦੇ ਆ ਨਾ ਆਪਾਂ ਕਿਵੇਂ ਪ੍ਰਮਾਤਮਾ ਸਾਡੇ ਰਿਸ਼ਤੇ ਨਾਤਿਆਂ ਵਿੱਚ ਗਾਂਹ ਦੀ ਗਾਂਹ ਵਧੀ ਜਾਂਦੇ, ਆਪ ਹੀ ਵਿਸਥਾਰ ਹੋਈ ਜਾਂਦਾ ਉਹਦੇ ਹੁਕਮ ਦੇ ਵਿੱਚ ਪਿਆਰਿਓ। ਕਈ ਵਾਰ ਪਸਰਿਓ ਪਸਾਰ, ਕਈ ਵਾਰ ਇਹ ਪਸਾਰਾ ਗੁਰੂ ਜੀ ਕਹਿੰਦੇ ਪ੍ਰਮਾਤਮਾ ਨੇ ਪਸਾਰਿਆ ਹੋਇਆ ਹੈ। ਤੇ ਸਦਾ ਸਦਾ ਇੱਕ ਏਕੰਕਾਰ। ਪਰ ਕਹਿੰਦੇ ਪ੍ਰਮਾਤਮਾ ਇਹ ਪਸਾਰੇ ਨੂੰ ਪਸਾਰ ਕੇ ਤੇ ਜਦੋਂ ਮਰਜ਼ੀ ਲੈ ਵੀ ਕਰ ਸਕਦਾ ਗਾ। ਸਦਾ ਸਦਾ ਇੱਕ ਏਕੰਕਾਰ, ਇਕੱਲਾ ਹੀ ਰਹਿ ਜਾਊਗਾ ਫਿਰ ਪ੍ਰਮਾਤਮਾ। ਪੜ੍ਹਦੇ ਨਾ ਆਪਾਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਉਹ ਅਕਾਲ ਪੁਰਖ ਵਾਹਿਗੁਰੂ ਜਦੋਂ ਯੁੱਗਾਂ ਦੀ ਆਰੰਭਤਾ ਨਹੀਂ ਹੋਈ, ਨਾ ਕੋਈ ਸਮਾਂ ਸੀ, ਕੁਛ ਵੀ ਨਹੀਂ ਸੀ, ਉਦੋਂ ਵੀ ਸੱਚ ਸੀ। ਯੁੱਗਾਂ ਦੀ ਆਰੰਭਤਾ ਹੋ ਗਈ। ਪਹਿਲਾਂ ਆਦ ਮੁੱਢ ਜਦੋਂ ਕੁਛ ਵੀ ਨਹੀਂ ਸੀਗਾ, ਜਦੋਂ ਇਹ ਸੀਗਾ ਗੁਰੂ ਨਾਨਕ ਪਾਤਸ਼ਾਹ ਨੇ ਨਾ ਧਰਤੀ ਦੇ ਪਸਾਰੇ ਤੋਂ ਪਹਿਲਾਂ ਦਾ ਹਾਲ ਲਿਖਿਆ ਹੋਇਆ, ਜਿਹੜੇ ਗੁਰਸਿੱਖ ਬਾਣੀ ਪੜ੍ਹਦੇ ਆ। ਮਾਰੂ ਰਾਗ ਦੇ ਵਿੱਚ ਮਾਰੂ ਸੋਹਲੇ ਆਉਂਦੇ ਆ ਤੇ ਇੱਕ ਹਜ਼ਾਰ ਪੈਂਤੀ ਅੰਗ ਦੇ ਉੱਤੇ ਸ਼ਬਦ ਆਉਂਦਾ ਹੈ ਜੀ, ਅਰਬਦ ਨਰਬਦ ਧੁੰਧੂਕਾਰਾ, ਧਰਨ ਨਾ ਗਗਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁਨ ਸਮਾਧ ਲਗਾਏਂਦਾ। ਧਰਤੀ ਤੋਂ ਬਣਨ ਤੋਂ, ਸੂਰਜ ਬਣਨ ਤੋਂ ਪਹਿਲਾਂ ਦਾ ਗੱਲ ਕਰ ਰਹੇ ਗੁਰੂ ਸਾਹਿਬ ਜੀ। ਕਹਿੰਦੇ ਕੀ ਸੀ? ਅਰਬਦ ਨਰਬਦ ਧੁੰਧੂਕਾਰਾ, ਧੁੰਦ ਦੀ ਧੁੰਦ ਸੀਗੀ, ਧੁੰਦ ਦੀ ਧੁੰਦ ਸੀਗੀ। ਤੇ ਸਾਇੰਸ ਵੀ ਮੰਨਦੀ ਇਹ ਗੱਲ ਵੀ ਪਹਿਲਾਂ ਧਰਤੀ ਬਰਫ਼ ਦਾ ਗੋਲਾ ਹੀ ਸੀਗਾ, ਧੁੰਦ ਦੀ ਧੁੰਦ ਬਸ। ਕੀ ਹਾਲ ਵੇਖਦੇ ਹਾਂ ਫਿਰ, ਪੂਰਾ ਵੱਡਾ ਗੋਲ ਆਕਾਰ ਦੇ ਵਿੱਚ ਸਾਰਾ ਕੁਛ ਵੱਡਾ ਗੋਲਾ ਸੀਗਾ। ਧਮਾਕਾ ਹੋਇਆ, ਇਸ ਤੋਂ ਬਾਅਦ ਸਭ ਕੁਛ ਬਣਿਆ ਜੀ। ਧਰਤੀ ਤੋਂ ਪਹਿਲਾਂ ਦੀ ਗੱਲ ਕਰ ਰਹੇ ਗੁਰੂ ਨਾਨਕ ਪਾਤਸ਼ਾਹ। ਪੜ੍ਹੋ ਜੀ ਕਿਤੇ ਗਹਿਰੀ ਸੁਰਤ ਦੇ ਨਾਲ ਬਾਣੀ, ਤੁਹਾਨੂੰ ਬਹੁਤ ਕੁਛ ਦੇਊਗੀ ਪਿਆਰਿਓ, ਬਹੁਤ ਕੁਛ ਮਿਲੂਗਾ ਬਾਣੀ ਵਿੱਚੋਂ ਨਾ। ਸਹਿਜ ਪਾਠ ਪੜ੍ਹਦੇ ਆ ਕਈ ਤਾਂ ਨਾ ਪਿਆਰੇ ਸ਼ਬਦ ਐਸੇ ਆ ਜਾਂਦੇ ਆ, ਐਂ ਜੀ ਕਰਦਾ ਸਤਿਗੁਰੂ ਜੀ ਵਾਰ-ਵਾਰ ਹੀ ਪੜ੍ਹੀ ਜਾਈਏ, ਵਾਰ-ਵਾਰ ਹੀ ਪੜ੍ਹੇ, ਮਨ ਅੰਦਰੋਂ ਐ ਕਰਦਾ ਵਾਰ-ਵਾਰ ਹੀ ਪੜ੍ਹੀ ਜਾਈਏ। ਇੰਨਾ ਗਹਿਰਾ ਗਿਆਨ ਸਤਿਗੁਰੂ ਤੇਰੀ ਬਾਣੀ ਵਿੱਚ ਸੱਚੇ ਪਾਤਸ਼ਾਹ ਆ, ਐਡਾ ਮਹਾਨ ਗਿਆਨ ਆਪ ਜੀ ਦਾ। ਸੋ ਗੁਰੂ ਜੀ ਨੇ ਇਹ ਸਾਰੇ ਧਰਤੀ ਦੇ ਪਸਾਰੇ ਦੀ ਗੱਲ ਕੀਤੀ ਹੈ ਤੇ ਕਰੋੜਾਂ ਹੀ ਮਾਲਕ ਜੀ ਉਹ ਸਾਰਾ ਕੁਛ ਤੇਰਾ ਬਣਾਇਆ ਹੋਇਆ ਹੈ। ਤੇਰੀ ਇਸ ਬੇਅੰਤ ਦਾ, ਤੇਰੇ ਇਸ ਬੇਅੰਤ ਪ੍ਰਭੂ ਧਰਤੀ ਦਾ, ਇਸ ਸਭ ਕੁਝ ਸਾਜੇ ਦਾ ਕੋਈ ਅੰਤ ਨਹੀਂ ਗਾ। ਬੜਾ ਕੁਛ ਬੜਾ ਕੁਛ ਪ੍ਰਮਾਤਮਾ ਨੇ ਬਣਾਇਆ ਹੋਇਆ ਪਿਆਰਿਓ, ਜਿਹਦਾ ਅੰਤ ਹੀ ਕੋਈ ਨਹੀਂ ਗਾ। ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਸਦਾ ਸਦਾ ਇੱਕ ਏਕੰਕਾਰ, ਉਹ ਆਪ ਹੀ ਲੈ ਕਰ ਦਿੰਦਾ ਹੈ, ਆਪ ਹੀ ਬਣਾ ਦਿੰਦਾ ਹੈ, ਆਪ ਹੀ ਲੈ ਜਾਂਦਾ ਹੈ, ਆਪ ਹੀ ਬਣਾ ਦਿੰਦਾ ਹੈ, ਆਪ ਹੀ ਢਾਹ ਦਿੰਦਾ ਹੈ। ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਸੋ ਧਰਤੀ ਦੇ ਪਸਾਰੇ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਨੇ ਮਾਰੂ ਰਾਗ ਦੇ ਵਿੱਚ ਕੀਤੀ ਹੋਈ ਹੈ ਪਿਆਰਿਓ। ਇਹ ਧਰਤੀ ਹੈ ਜਿਹੜੀ ਕਿਵੇਂ ਬਣੀ, ਕਿਵੇਂ ਹਵਾ ਬਣੀ, ਕਿਵੇਂ ਪਾਣੀ ਬਣਿਆ, ਸਾਰਾ ਪਸਾਰਾ ਗੁਰੂ ਨਾਨਕ ਪਾਤਸ਼ਾਹ ਨੇ ਦਰਜ ਕੀਤਾ ਹੋਇਆ ਹੈ। ਕਿਵੇਂ ਦਿਨ ਰਾਤ ਦਿਨ ਰਾਇਣ ਬਣੇ, ਕਿਵੇਂ ਸੂਰਜ ਬਣਿਆ, ਬੜਾ ਕੁਛ ਵਿਸਥਾਰ ਹੈ ਜੀ। ਰਹੋ ਵਿਚਾਰ। ਕਈ ਕੋਟ ਕੀਨੇ ਬਹੁ ਭਾਂਤ, ਕਰੋੜਾਂ ਹੀ ਮਾਲਕ ਜੀ ਤੂੰ ਜੀਵ ਬਣਾਏ ਹੋਏ ਆ, ਕਰੋੜਾਂ ਤਰ੍ਹਾਂ ਦੇ ਜੀਵ ਹੈ। ਕੋਈ ਉਹਨਾਂ ਦੀਆਂ ਪ੍ਰਜਾਤੀਆਂ ਗਿਣ ਸਕਦਾ ਪਿਆਰਿਓ? ਕਈ ਜੀਵਾਂ ਦੀਆਂ ਪ੍ਰਜਾਤੀਆਂ ਤਾਂ ਗਿਣਤੀ ਤੋਂ ਬਾਹਰ ਹੀ ਹੈ, ਗਿਣਤੀ ਵਿੱਚ ਹੀ ਹੈ ਨਹੀਂ ਗਾ। ਪ੍ਰਭ ਤੇ ਹੋਏ ਪ੍ਰਭ ਮਾਹੇ ਸਮਾਤ, ਪ੍ਰਮਾਤਮਾ ਤੋਂ ਪੈਦਾ ਹੋ ਕੇ ਤੇ ਪ੍ਰਮਾਤਮਾ ਵਿੱਚ ਹੀ ਲੀਨ ਹੋ ਜਾਂਦੇ ਆ। ਆਪਾਂ ਵੀ ਪਿਆਰਿਓ ਅਕਾਲ ਪੁਰਖ ਵਾਹਿਗੁਰੂ ਤੋਂ ਹੀ ਪੈਦਾ ਹੋਏ ਐ ਤੇ ਉਹਦੇ ਵਿੱਚ ਹੀ ਆਪਾਂ ਲੈ ਹੋ ਜਾਣਾ ਹੈ। ਆ ਮਨੁੱਖਾ ਸਰੀਰ ਆਪਾਂ ਇਹ ਨਹੀਂ ਵੀ ਇੱਕ ਦਿਨ ਖਤਮ ਹੋਣਾ ਗਾ ਪਿਆਰਿਓ। ਕਈ ਸਤਪੁਰਸ਼ ਤਾਂ ਨਾ ਇਹ ਮੰਨਦੇ ਆ, ਕਹਿੰਦੇ ਜੇ ਆਹ ਸਰੀਰ ਦਾ ਨਾ ਸਾਰਾ ਢਾਂਚਾ ਆਪਣਾ, ਇਹ ਬ੍ਰਹਿਮੰਡ ਦਾ ਨਕਸ਼ਾ ਹੈ ਪਿਆਰਿਓ। ਆਹ ਸਰੀਰ ਦਾ ਢਾਂਚਾ ਜਿਹੜਾ, ਇਹਦੇ ਵਿੱਚ ਹਵਾ ਵੀ ਹੈ, ਇਹਦੇ ਵਿੱਚ ਪਾਣੀ ਵੀ ਹੈ, ਇਹਦੇ ਵਿੱਚ ਅੱਗ ਵੀ ਹੈ, ਇਹਦੇ ਵਿੱਚ ਆਕਾਸ਼, ਸਾਰਾ ਕੁਛ ਬ੍ਰਹਿਮੰਡ ਹੀ ਹੋ ਗਿਆ ਨਾ, ਅੰਦਰ ਹੀ ਸਾਰਾ ਕੁਛ ਪਿਆ ਹੈ। ਆ ਗਲੈਕਸੀਆਂ ਦਾ ਨਮੂਨਾ ਦੱਸਦੇ ਆ, ਅੱਖਾਂ ਸਾਡਾ ਗਲੈਕਸੀ ਦਾ ਨਮੂਨਾ ਗਾ। ਇਸ ਤਰ੍ਹਾਂ ਜਿਹਨੂੰ ਖੋਲ ਕਹਿ ਦਿੰਦੇ, ਗੋਲ ਖੋਲ ਕਹਿ ਦਿੰਦੇ ਆ। ਅੱਖਾਂ ਦੇ ਵਿੱਚ ਤੁਸੀਂ ਗਹਿਰੇ ਤਲ ਨਾਲ ਕਦੇ ਇੱਕ ਦੂਜੇ ਦੇ ਬੰਦੇ ਦੀ ਅੱਖ ਦੇ ਵਿੱਚ ਵੇਖਿਓ, ਇਸ ਤਰ੍ਹਾਂ ਗੋਲ ਗੋਲ ਘੇਰਾ ਵਲਿਆ ਹੋਇਆ ਪਰਮਾਤਮਾ ਨੇ। ਹੈ ਬੜਾ ਰੰਗ ਪਰਮਾਤਮਾ ਦੇ। ਆਹ ਦਿਲ ਦਾ ਆਕਾਰ, ਆਹ ਦਿਲ ਦਾ ਆਕਾਰ ਵੀ ਇਸ ਤਰ੍ਹਾਂ ਦਾ ਜੋ ਬ੍ਰਹਿਮੰਡ ਦੇ ਵਿੱਚ ਜਿਵੇਂ ਦਰਖਤ ਹੁੰਦੇ ਨੇ, ਜੜ੍ਹਾਂ ਫੈਲਾਈਆਂ ਹੁੰਦੀਆਂ, ਇਸ ਤਰ੍ਹਾਂ ਦਿਲ ਦੀਆਂ ਐ ਇਸ ਤਰ੍ਹਾਂ ਵਿੱਚੋਂ ਨਾੜਾਂ ਨਿਕਲਦੀਆਂ ਬਾਹਰ। ਇਹ ਬੜਾ ਵਿਸਥਾਰ ਹੈ, ਬੜੀ ਗਹਿਰੀਆਂ ਗੁਰੂ ਪਰਮਾਤਮਾ ਨੇ ਸਾਨੂੰ ਰਮਜ਼ਾਂ ਦਿੱਤੀਆਂ ਹੋਈਆਂ। ਬ੍ਰਹਿਮੰਡ ਦਾ ਨਕਸ਼ਾ ਇਹ ਸਾਰਾ, ਕਿਉਂਕਿ ਭਗਤ ਪੀਪਾ ਜੀ ਬਾਣੀ ਵਿੱਚ ਕਹਿੰਦੇ ਆ, ਜੋ ਬ੍ਰਹਿਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ। ਜਿਹੜਾ ਖੋਜੂਗਾ ਭਾਈ ਅੰਬ ਦੇ ਅੰਦਰ ਹੀ ਮਿਲ ਜੂਗਾ। ਹੁਣ ਗੁਰੂ ਨਾਨਕ ਪਾਤਸ਼ਾਹ ਦੱਸੋ ਭਾਈ ਕਿਹੜੇ ਉਹਨਾਂ ਕੋਲੇ ਜਾਨ ਸੀਗੇ ਉਦੋਂ? ਹੁਣ ਤਾਂ ਬੰਦੇ ਨੇ ਜਾਨ ਬਣਾ ਲਏ ਨਾ, ਸਾਧਨ ਬਣਾ ਲਏ ਨਾ, ਵੀ ਉਹ ਕਹਿੰਦਾ ਜਿਵੇਂ ਮੰਗਲ ਤੇ ਜਾ ਕੇ ਆਉਣਾ ਮੈਂ ਜੀ, ਸੂਰਜ ਤੇ ਕੋਲੇ ਨਹੀਂ, ਸੂਰਜ ਤਾਂ ਜਾਏ ਨਹੀਂ ਜਾਣਾ ਜੀ। ਇਹਨਾਂ ਨੇ ਪਿੱਛੇ ਜੇ ਇੱਕ ਸੂਰਜ ਦੇ ਨੇੜੇ ਨਾ ਭੇਜਿਆ ਸੀਗਾ, ਕੱਲਾ ਰੌਕਟ ਹੀ ਭੇਜਿਆ ਸੀਗਾ ਐਸਾ ਬਣਾ ਕੇ, ਤੇ ਵਿਚਾਰਾ ਵਿੰਗਾ ਟੇਢਾ ਜਿਹਾ ਹੋ ਕੇ ਜਦੋਂ ਸੇਕ ਦੇ ਨੇੜੇ ਗਿਆ ਨਾ, ਕਿਰਨ ਦੇ ਨੇੜੇ ਗਿਆ ਸੀ, ਕਿਰਨ ਦੇ ਇੱਕ ਕਿਰਨ ਹੀ ਪਿਘਲਾਉਣ ਦੀ ਤਾਕਤ ਰੱਖਦੀ ਹੈ ਪਿਆਰਿਓ। ਸੂਰਜ ਦੇ ਨੇੜੇ ਤਾਂ ਜਾ ਹੀ ਕੌਣ ਸਕਦਾ ਗਾ। ਤੇ ਗੁਰੂ ਨਾਨਕ ਪਾਤਸ਼ਾਹ ਦੀ ਸੁਰਤ ਸੌਰ ਮੰਡਲ ਤੋਂ ਵੀ ਟੱਪ ਗਈ, ਤਾਂ ਸੁਰਤ ਜਾ ਸਕਦੀ ਹੈ, ਕਿਉਂਕਿ ਆਪਦੇ ਅੰਦਰ ਜੁੜ ਗਏ। ਜਿਹੜਾ ਮਨੁੱਖ ਆਪਦੇ ਅੰਦਰ ਜੁੜ ਗਿਆ, ਉਹਨੂੰ ਬ੍ਰਹਿਮੰਡ ਦਾ ਗਿਆਨ ਵੀ ਹੁੰਦਾ ਪਿਆਰਿਓ। ਸਰੀਰ ਦਾ ਗਿਆਨ ਤਾਂ ਹੁੰਦਾ ਹੀ ਹੁੰਦਾ, ਉਹਨੂੰ ਬ੍ਰਹਿਮੰਡ ਦਾ ਵੀ ਗਿਆਨ ਹੁੰਦਾ ਗਾ। ਬੜੀ ਗਹਿਰੀ ਖੋਜ ਬਾਬਾ ਕਬੀਰ ਜੀ ਨੇ ਕਹਿ ਦਿੱਤਾ, ਕੋਟ ਸੂਰ ਜਾਂ ਕੈ ਪ੍ਰਗਾਸ। ਕਹਿੰਦੇ ਕਰੋੜਾਂ ਹੀ ਸੂਰਜ ਚੜ੍ਹੇ ਹੋਏ ਆ। ਬਾਬਾ ਕਬੀਰ ਜੀ ਨੇ ਦੱਸੋ ਕਿੱਥੇ ਜਾਏ, ਕਿਉਂਕਿ ਅੰਦਰ ਜੁੜ ਗਏ ਕਰੋੜਾਂ ਹੀ ਸੂਰਜ। ਪੰਜਾਹ ਲੱਖ ਤਾਂ ਸਾਇੰਸ ਮੰਨ ਗਈ ਜੀ ਪਿਆਰਿਓ ਵੀ ਪੰਜਾਹ ਲੱਖ ਸੂਰਜ ਹੈਗੇ ਹੈਗੇ। ਤੇ ਗੁਰੂ ਬਾਬਾ ਕਬੀਰ ਜੀ ਕਰੋੜਾਂ ਦੀ ਗੱਲ ਕਰਦੇ ਆ, ਕੋਟ ਸੂਰ, ਕਰੋੜਾਂ ਹੀ ਸੂਰਜ ਚੜ੍ਹੇ ਹੋਏ ਆ ਉਹਦੇ ਹੁਕਮ ਦੇ ਵਿੱਚ ਪਿਆਰਿਓ। ਕਰੋੜਾਂ ਹੀ ਛਿਪ ਜਾਂਦੇ ਆ, ਕਰੋੜਾਂ ਹੀ ਤੜਕੇ ਫੇਰ ਚੜ੍ਹ ਜਾਂਦੇ ਆ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਪ੍ਰਭ ਤੇ ਹੋਏ ਪ੍ਰਭ ਮਾਹਿ ਸਮਾਤ, ਤਾਂ ਕਾ ਅੰਤ ਨਾ ਜਾਣੈ, ਉਹਦਾ ਅੰਤ ਨਹੀਂ ਜਾਣਦਾ। ਆਪੇ ਆਪ ਨਾਨਕ ਪ੍ਰਭ ਸੋਏ। ਕਈ ਕੋਟ ਪਾਰ ਬ੍ਰਹਮ ਕੇ ਦਾਸ, ਕਰੋੜਾਂ ਹੀ ਮਾਲਕ ਜੀ ਤੇਰੇ ਦਾਸ ਬਣੇ ਹੋਏ ਐ, ਤੈਨੂੰ ਧਿਆਉਣ ਵਾਲੇ ਐ। ਤਿਨ ਹੋਵਤ ਆਤਮ ਪ੍ਰਗਾਸ, ਉਹਨਾਂ ਦੇ ਅੰਦਰ ਮਾਲਕ ਜੀ ਤੂੰ ਆਪ ਹੀ ਫਿਰ ਗਿਆਨ ਪਾਉਣ ਵਾਲਾ ਗਾ। ਸੱਚੇ ਪਾਤਸ਼ਾਹ ਤੂੰ ਤੇਰਾ ਹੀ ਗਿਆਨ ਹੁੰਦਾ ਸਾਰਾ, ਬੰਦੇ ਦਾ ਕੋਈ ਆਪ ਦਾ ਕੋਈ ਗਿਆਨ ਨਹੀਂ ਗਾ। ਸੋ ਤੂੰ ਜੇ ਤੂੰ ਦਿੰਨਾ ਤਾਂ ਗਿਆਨ ਮਾਲਕ ਜੀ ਆਉਂਦਾ ਗਾ। ਕਈ ਕੋਟ ਤਤ ਕੇ ਬੇਤੇ, ਕਰੋੜਾਂ ਹੀ ਗੁਰੂ ਜੀ ਕਹਿੰਦੇ ਜਿਹੜੇ ਤੱਤ ਜਾਣਨ ਵਾਲੇ ਐ, ਜਾਣਨ ਵਾਲੇ ਹੈਗੇ, ਕਰੋੜਾਂ ਹੀ ਮਾਲਕ ਜੀ ਉਹ ਤੂੰ ਪੈਦਾ ਕੀਤੇ ਹੋਏ ਐ। ਸਦਾ ਨਿਹਾਰੈ ਏਕੋ ਨੇਤਰੇ, ਜੋ ਸਦਾ ਹੀ ਕਹਿੰਦੇ ਇੱਕ ਹੀ ਅੱਖਾਂ ਨਾਲ ਸਭ ਨੂੰ ਵੇਖਦੇ ਆ ਜੀ, ਬਰਾਬਰਤਾ, ਬਰਾਬਰਤਾ ਵਾਲਾ।
ਕਈ ਕੋਟ ਨਾਮ ਰਸ ਪੀਵੈ, ਕਰੋੜਾਂ ਹੀ ਮਾਲਕ ਜੀ ਨਾਮ ਦਾ ਰਸ ਪੀ ਰਹੇ ਹੈ। ਨਾਮ ਦਾ ਰਸ ਹੁੰਦਾ ਪਿਆਰਿਓ, ਜਿਵੇਂ ਆਪਾਂ ਦੁਨਿਆਵੀ ਚੀਜ਼ਾਂ ਦੇ ਵਿੱਚੋਂ ਰਸ ਭਾਲਦੇ ਆ ਨਾ, ਤੇ ਨਾਮ ਦਾ ਵੀ ਰਸ ਹੈਗਾ। ਕੁੱਜਾ ਮੇਵਾ ਮੈਂ ਸਭ ਕਿਛ ਚਾਖੈ, ਇੱਕ ਅੰਮ੍ਰਿਤ ਨਾਮ ਤੁਮਾਰਾ ਜੀਉ। ਪ੍ਰਮਾਤਮਾ ਦਾ ਅੰਮ੍ਰਿਤਮਈ ਨਾਮ ਵੀ ਨਾ ਆ ਜਿਹੜੇ ਬਾਹਰ ਦੀ ਤੌਰ ਤੇ ਪਦਾਰਥ ਹੈ, ਗੁਰੂ ਜੀ ਕਹਿੰਦੇ ਇਹਨਾਂ ਤੋਂ ਵੀ ਮਿੱਠਾ ਗਾ, ਬਾਹਲਾ ਮਿੱਠਾ ਪ੍ਰਮਾਤਮਾ ਦਾ ਨਾਮ। ਤਾਂ ਜਪ ਕੇ ਤਾਂ ਵੇਖੇ ਨਾ ਕੋਈ ਗੱਲ, ਤਾਂ ਜਦੋਂ ਸਵਾਦ ਹੀ ਖਰਾਬ ਹੋਇਆ, ਜਦੋਂ ਜੀਭ ਦਾ ਸਵਾਦ ਖਰਾਬ ਹੋ ਜਾਏ ਨਾ ਜੀਭ ਦਾ, ਸਿਆਣੇ ਕਹਿੰਦੇ ਆ ਜਿਹੜਾ ਮਿੱਠਾ ਸਿਓ ਹੁੰਦਾ ਉਦੋਂ ਕੌੜਾ ਲੱਗਣ ਲੱਗ ਜਾਂਦਾ ਹੈ। ਕੋਈ ਮਿੱਠੀ ਚੀਜ਼ ਕੌੜੀ ਲੱਗਦੀ, ਕਿਉਂ? ਜੀਭ ਦਾ ਸਵਾਦ ਖਰਾਬ ਹੋ ਗਿਆ। ਜਦੋਂ ਮਨ ਵਿੱਚ ਵਿਕਾਰ ਪਏ ਹੈ, ਮਨ ਵਿੱਚ ਮਾੜੀ ਬਿਰਤੀ ਪਈ ਹੈ, ਤੇ ਪ੍ਰਮਾਤਮਾ ਦਾ ਨਾਮ ਪਿਆਰੋ ਕੌੜਾ ਲੱਗਦਾ ਸਾਨੂੰ ਹੈਗਾ, ਕੌੜਾ ਲੱਗਦਾ। ਵਾਹਿਗੁਰੂ ਦੀ ਬਾਣੀ ਫਿਰ ਕੌੜੀ ਲੱਗਦੀ ਹੈ। ਕੁੜਿਆਰ ਕੁੜਿਆਰੀ ਜਾਇ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ। ਆ ਸਤਿਗੁਰ ਦੇ ਪਾਸ ਸੱਚਾ ਸਿੱਖ ਹੀ ਬਹਿ ਸਕਦਾ ਪਿਆਰਿਓ, ਝੂਠਾ ਨਹੀਂ ਇੱਥੇ ਬਹਿ ਸਕਦਾ ਗੁਰੂ ਕੋਲੇ। ਕਿਉਂ? ਉੱਥੇ ਸੱਚ ਵਰਤਦਾ, ਉੱਥੇ ਸੱਚ ਵਰਤਦਾ ਗਾ। ਮਨ ਦੇ ਉੱਤੇ ਪੈਂਦੀਆਂ ਇੱਥੇ ਜਦੋਂ ਗੁਰੂ ਕੋਲੇ ਬਹਿੰਦੇ ਆ, ਮਨ ਦੇ ਵਿਕਾਰਾਂ ਦੇ ਪੈਂਦੀਆਂ, ਫਿਰ ਭੱਜਦਾ, ਫਿਰ ਮਨ ਕਹਿੰਦਾ ਹਾਂ ਇਹ ਕਿੱਥੋਂ ਪੈਣ ਲੱਗ ਪਿਆ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਰਸ ਪੀਂਦੇ, ਅਮਰ ਭਏ ਸਾ ਸਦੀ ਜੀਵੈ, ਅਮਰ ਹੋ ਗਏ ਹੁਣ ਸਦਾ ਹੀ ਜਿਉਂਦੇ ਰਹਿ ਗਏ ਪ੍ਰਮਾਤਮਾ ਦਾ ਨਾਮ ਜਪ ਕੇ। ਕਈ ਕੋਟ ਨਾਮ ਗੁਣ ਗਾਵੈ, ਕਰੋੜਾਂ ਹੀ ਪਰਮਾਤਮਾ ਤੇਰੇ ਨਾਮ ਦੇ ਗੁਣਾਂ ਨੂੰ ਗਾਉਂਦੇ ਰਹਿੰਦੇ ਆ। ਆਤਮ ਰਸ ਸੁਖ ਸਹਿਜ ਸਮਾਵੈ, ਆਤਮਾ ਦੇ ਰਸ ਦੇ ਵਿੱਚ ਸਹਿਜ ਅਵਸਥਾ ਦੇ ਵਿੱਚ ਸਮਾ ਜਾਂਦੇ ਰੱਬ ਦੇ ਪਿਆਰੇ ਪਿਆਰੋ। ਆਤਮਿਕ ਰਸ ਮਾਣਦੇ ਆ ਨਾ, ਆਤਮ ਤਲ ਦੇ ਉੱਤੇ ਰੱਬ ਦੇ ਪਿਆਰੇ ਜਿਉਂਦੇ ਆ। ਸਰੀਰਕ ਤਲ ਤੇ ਰੱਬ ਦੇ ਪਿਆਰੇ ਬਹੁਤ ਘੱਟ ਜਿਉਂਦੇ ਹੁੰਦੇ ਪਿਆਰਿਓ, ਆਤਮਾ ਦੇ ਤਲ ਦੇ ਉੱਤੇ। ਤਾਂ ਉਹਨਾਂ ਦੇ ਅੰਦਰ ਕਿਸੇ ਦੇ ਪ੍ਰਤੀ ਨਫ਼ਰਤ ਨਹੀਂ ਹੁੰਦੀਗੀ, ਈਰਖਾ ਨਹੀਂ ਹੁੰਦੀ ਰੱਬ ਦੇ ਪਿਆਰਿਆਂ ਦੇ ਅੰਦਰ ਨਾ। ਹਾਂ, ਸੱਚ ਕਹਿਣ ਦੀ ਜ਼ਰੂਰਤ ਹੁੰਦੀ ਹੈ ਰੱਬ ਦੇ ਪਿਆਰਿਆਂ ਅੰਦਰ, ਇਹ ਗੱਲ ਹੈਗੀ ਹੈ। ਆਤਮ ਰਸ ਦੇ ਵਿੱਚ ਜਿਉਂਦੇ ਆ ਬਸ। ਗੁਰੂ ਜੀ ਕਹਿੰਦੇ ਉਹ ਉਹਨਾਂ ਦੇ ਅੰਦਰ ਈਰਖਾ ਨਹੀਂ ਹੁੰਦਾ ਕਿਸੇ ਦੇ ਪ੍ਰਤੀ ਵੀ, ਉਹ ਤਾਂ ਵੈਰੀ ਦੇ ਪ੍ਰਤੀ ਵੀ ਚੰਗਾ ਹੀ ਸੋਚਦੇ ਆ। ਕਿਉਂ? ਫਰੀਦ ਸਾਹਿਬ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ ਪੱਲੇ ਸਭ ਕੁਛ ਪਾਏ। ਸੋ ਗੁਰੂ ਜੀ ਕਹਿੰਦੇ ਆਪਣੇ ਜਨ ਕੋ ਸਾਥ ਸਾਥ ਸਮਾਰੇ, ਕਹਿੰਦੇ ਪ੍ਰਮਾਤਮਾ ਨੂੰ ਮਨਾ ਮੇਰਿਆ ਸਵਾਸ ਸਵਾਸ ਸਿਮਰਨ ਕਰਿਆ ਕਰ। ਨਾਨਕ ਓਏ ਪਰਮੇਸ਼ਰ ਕੇ ਪਿਆਰੇ, ਉਹ ਭਾਈ ਪਰਮੇਸ਼ਰ ਦੇ ਪਿਆਰੇ ਪਿਆਰਿਓ, ਤੁਸੀਂ ਪ੍ਰਮਾਤਮਾ ਦਾ ਨਾਮ ਜਪੋ, ਸਿਮਰਨ ਕਰੋ, ਭਜਨ ਬੰਦਗੀ ਕਰੋ ਭਾਈ। ਤੁਹਾਡਾ ਜੀਵਨ ਫਿਰ ਇੱਥੇ ਵੀ ਸੁਖਾਲਾ ਤੇ ਜਦੋਂ ਦੁਨੀਆ ਦੇ ਵਿੱਚੋਂ ਜਾਵਾਂਗੇ ਪਿਆਰਿਓ, ਅੱਗੇ ਵੀ ਜੀਵਨ ਸੁਖਾਲਾ ਹੀ ਹੋਣਾਗਾ। ਕਿਉਂਕਿ ਲੋਕਾਂ ਨੇ ਫਿਰ ਇਹ ਨਹੀਂ ਕਹਿਣਾ ਵੀ ਆਪਦੇ ਜੀਵਨ ਨੂੰ ਗਵਾ ਕੇ ਗਿਆ ਗਾ। ਸੋ ਭਲੇ ਦੇ ਕਰਮ ਕਰੀਏ ਪਿਆਰਿਓ, ਸਰੀਰ ਵਿੱਚ ਰਹਿੰਦਿਆਂ ਹੋਇਆਂ ਪ੍ਰਮਾਤਮਾ ਨੂੰ ਯਾਦ ਰੱਖੀਏ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਆਓ ਸਾਰੇ ਜਪੀਏ ਭਾਈ। ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।